ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬਾਈ ਬਰੈਸਟ ਦੇ ਕਮੀਜ਼ ਦੀ ਕਟਿੰਗ ਬਾਰੇ ਦੱਸਾਂਗੇ, ਇਸ ਦੀਆਂ ਕਾਟਾਂ ਕਿਵੇਂ ਪਾਉਣੀਆਂ ਤੇ ਪਲੋਈਆਂ ਦੇ ਨਿਸ਼ਾਨ ਕਿਵੇਂ ਲਾਉਣੇ ਆ। ਸਭ ਤੋਂ ਪਹਿਲਾਂ ਆਪਾਂ ਇਸ ਦਾ ਘੇਰਾ ਤਿੰਨ ਇੰਚ ਜ਼ਿਆਦਾ ਲੈ ਕੇ ਤੇ ਲੰਬਾਈ ਤਿੰਨ ਇੰਚ ਜ਼ਿਆਦਾ ਲੈ ਕੇ ਇਸ ਤਰ੍ਹਾਂ ਕੱਪੜੇ ਨੂੰ ਵਿਛਾ ਲਿਆ। ਹੁਣ ਆਪਾਂ ਇਸ ਦਾ ਤੀਰਾ ਲਵਾਂਗੇ ਸੱਤ ਇੰਚ। ਇਸ ਦਾ ਬੈਕ ਵਾਲਾ ਗਲਾ ਜ਼ਿਆਦਾ ਡੀਪ ਨਹੀਂ ਹੈ, ਇਸ ਕਰਕੇ ਆਪਾਂ ਤੀਰਾ ਸੱਤ ਇੰਚ ਲੈਣਾ ਹੈ ਤੇ ਨੀਚੇ ਨੂੰ ਮੋਢਾ ਵੀ ਆਪਾਂ ਸੱਤ ਇੰਚ ਹੀ ਲੈਣਾ ਹੈ। ਇੱਧਰੋਂ ਆਪਾਂ ਸੱਤ ਇੰਚ ਹੀ ਲਵਾਂਗੇ, ਆਪਾਂ ਇੱਥੋਂ ਘਟਾਵਾਂਗੇ ਨਹੀਂ, ਕਿਉਂਕਿ ਆਪਾਂ ਇਹਨਾਂ ਦੇ ਕੱਪ ਪਲੇਟਸ ਪਾਉਣੀਆਂ ਤੇ ਕੁਛ ਪਲੇਟਸ ਵਿੱਚ ਆਉਣ ਕਰਕੇ ਇੱਧਰੋਂ ਘੱਟ ਜਾਂਦਾ ਏ। ਇਸ ਤਰ੍ਹਾਂ ਆਪਾਂ ਇੱਕ ਬਾਕਸ ਬਣਾ ਲੈਣਾ ਏ। ਇੱਥੋਂ ਅੱਧਾ ਇੰਚ ਪਲੇਟ ਵਿੱਚ ਕੱਪੜਾ ਆਉਣ ਨਾਲ ਆਪਣਾ ਇੱਥੋਂ ਕੱਪੜਾ ਸਹੀ ਰਹਿ ਜਾਂਦਾ, ਇਸ ਕਰਕੇ ਆਪਾਂ ਅੱਧਾ ਇੰਚ ਇੱਥੋਂ ਘੱਟ ਨਹੀਂ ਕੀਤਾ। ਇੱਥੋਂ ਆਪਾਂ ਇਹਨਾਂ ਦੀ ਬਰੈਸਟ ਦਾ ਨਿਸ਼ਾਨ ਲਾਵਾਂਗੇ ਸਵਾ ਗਿਆਰਾਂ ਇੰਚ ਤੇ, ਯਾਨੀ ਕਿ ਸਾਢੇ ਬਾਈ ਤੇ। ਇੱਕ ਆਪਾਂ ਅੱਧਾ ਇੰਚ ਜ਼ਿਆਦਾ ਲਾਵਾਂਗੇ ਪੌਣੇ ਬਾਰਾਂ ਤੇ, ਜਿਹੜਾ ਕਿ ਪਲੋਈ ਵਿੱਚ ਆ ਜਾਵੇਗਾ ਅੱਧਾ ਇੰਚ। ਇੱਧਰੋਂ ਆਪਾਂ ਸੱਤ ਇੰਚ ਦਾ ਹਾਫ ਕਰਾਂਗੇ, ਸਾਢੇ ਤਿੰਨ ਇੰਚ। ਇੱਥੋਂ ਆਪਾਂ ਫਰੰਟ ਦੀ ਕਾਟ ਪਾਵਾਂਗੇ ਪੌਣੇ ਇੰਚ ਤੇ ਜਾਂ ਇੱਕ ਇੰਚ ਤੇ ਵੀ ਪਾ ਸਕਦੇ ਹੋ ਤੁਸੀਂ। ਇਹ ਕਾਟ ਮੈਂ ਇੱਕ ਇੰਚ ਤੇ ਪਾਈ ਹੈ। ਆਪਾਂ ਪਿਛਲਾ ਪੱਲਾ ਫਰੰਟ ਵਾਲੇ ਪੱਲੇ ਨਾਲੋਂ ਅੱਧਾ ਇੰਚ ਜ਼ਿਆਦਾ ਲਿਆ ਹੈ ਤਾਂ ਕਿ ਆਪਣਾ ਅੱਗੇ ਵਾਲਾ ਗਲਾ ਪਿੱਛੇ ਵੱਲ ਨੂੰ ਨਾ ਜਾਵੇ। ਬੈਕ ਦੀ ਕਾਟ ਆਪਾਂ ਢਾਈ ਇੰਚ ਤੇ ਪਾਈ ਹੈ। ਜੇਕਰ ਇਹਨਾਂ ਦਾ ਗਲਾ ਜ਼ਿਆਦਾ ਡੀਪ ਹੁੰਦਾ, ਜਿਵੇਂ ਸੱਤ ਇੰਚ, ਅੱਠ ਇੰਚ, ਤਾਂ ਆਪਾਂ ਬੈਕ ਦੀ ਕਾਟ ਦੋ ਇੰਚ ਤੇ ਵੀ ਪਾ ਸਕਦੇ ਸੀ। ਇਹਨਾਂ ਦਾ ਗਲਾ ਜ਼ਿਆਦਾ ਡੀਪ ਨਹੀਂ ਹੈ, ਇਸ ਕਰਕੇ ਫਿਰ ਗਲੇ ਕੋਲੋਂ ਸੂਟ ਬੈਕ ਵਾਲੇ ਗਲੇ ਕੋਲੋਂ ਖਿੱਚ ਮਾਰਨ ਲੱਗ ਜਾਂਦਾ। ਇਸ ਕਰਕੇ ਆਪਾਂ ਘੱਟ ਡੀਪ ਗਲੇ ਵਿੱਚ ਕਾਟ ਢਾਈ ਇੰਚ ਤੇ ਪਾਉਣੀ ਹੈ। ਜੇਕਰ ਗਲਾ ਬੈਕ ਵਾਲਾ ਜ਼ਿਆਦਾ ਡੀਪ ਹੋਵੇ ਤਾਂ ਆਪਾਂ ਇਹ ਕਾਟ ਦੋ ਇੰਚ ਤੇ ਵੀ ਪਾ ਸਕਦੇ ਹਾਂ। ਪਲੋਈਆਂ ਦੇ ਨਿਸ਼ਾਨ ਆਪਾਂ ਸਾਢੇ ਬਾਰਾਂ ਤੇ ਲਾਉਣੇ ਆ। ਇੱਧਰੋਂ ਚਾਰ ਇੰਚ, ਪੌਣੇ ਚਾਰ ਇੰਚ ਵੀ ਲਾ ਸਕਦੇ ਹੋ ਤੁਸੀਂ, ਮੈਂ ਪੌਣੇ ਚਾਰ ਇੰਚ ਲਾਇਆ ਹੈ। ਸੱਤ ਇੰਚ ਆਪਾਂ ਪਲੇਟ ਦੀ ਲੈਂਥ ਲੈਣੀ ਹੈ ਇਸ ਤਰ੍ਹਾਂ। ਇੱਧਰੋਂ ਵੀ ਆਪਾਂ ਪੌਣੇ ਚਾਰ ਇੰਚ ਤੇ ਨਿਸ਼ਾਨ ਲਾਇਆ ਹੈ। ਸਾਈਡ ਸਿਲਾਈ ਆਪਾਂ ਇਹਨਾਂ ਦੀ ਸੋਲਾਂ ਇੰਚ ਲਵਾਂਗੇ, ਕਿਉਂਕਿ ਥੋੜ੍ਹੇ ਚਾਕ ਛੋਟੇ ਪਾਉਂਦੇ ਨੇ, ਤੇ ਸਾਢੇ ਪੰਦਰਾਂ ਇੰਚ ਆਪਣੀ ਤਿਆਰ ਰਹਿ ਜੂਗੀ ਸਾਈਡ ਵਾਲੀ ਸਿਲਾਈ।
ਆਪਾਂ ਤਿਰਛੀ ਪਲੇਟ ਇਹਨਾਂ ਦੋਨਾਂ ਪਲੇਟਾਂ ਦਾ ਸੈਂਟਰ ਕਰ ਦੇ ਵਿੱਚੋਂ ਚੱਕਾਂਗੇ। ਇਸ ਤਰ੍ਹਾਂ ਆਪਾਂ ਪਹਿਲਾਂ ਇਹਨਾਂ ਦਾ ਹਾਫ ਕਰ ਲੈਣਾ ਸਾਢੇ ਤਿੰਨ ਇੰਚ ਲੰਮੀ ਪਲੇਟ ਦਾ। ਇੱਧਰੋਂ ਆਪਾਂ ਡੇਢ ਇੰਚ ਗੈਪ ਰੱਖਣਾ ਹੈ ਪਲੇਟ ਦਾ। ਇਸ ਤਰ੍ਹਾਂ ਆਪਾਂ ਇਹਨਾਂ ਦੇ ਸੈਂਟਰ 'ਚੋਂ ਇਹ ਵਾਲੀ ਪਲੇਟ ਚੱਕਣੀ ਹੈ ਤੇ ਬਿਲਕੁਲ ਸਹੀ ਪੈਂਦੀ ਹੈ ਪਲੇਟ। ਇੱਧਰੋਂ ਇਹ ਵਾਲੀ ਪਲੇਟ ਦਾ ਗੈਪ ਆਪਾਂ ਹੈਵੀ ਨਾਪ ਵਿੱਚ ਢਾਈ ਇੰਚ ਰੱਖਣਾ ਹੈ ਤੇ ਘੱਟ ਹੈਵੀ ਨਾਪ ਵਿੱਚ ਆਪਾਂ ਦੋ ਇੰਚ ਵੀ ਰੱਖ ਸਕਦੇ ਹਾਂ, ਅਠਾਰਾਂ ਉੱਨੀ ਬਰੈਸਟ ਦੇ ਨਾਪ ਵਿੱਚ। ਇਸ ਤਰ੍ਹਾਂ ਆਪਾਂ ਇਸ ਨੂੰ ਤਿਰਛਾ ਕੋਨੇ ਨਾਲ ਮਿਲਾ ਲਿਆ ਹੈ। ਹੁਣ ਆਪਾਂ ਇਹਨਾਂ ਦੇ ਕਮਰ ਦਾ ਨਿਸ਼ਾਨ ਲਾਵਾਂਗੇ ਉੱਪਰੋਂ ਸੱਤ ਇੰਚ ਤੇ, ਸਾਢੇ ਸੱਤ ਇੰਚ ਤੇ ਵੀ ਲਾ ਸਕਦੇ ਹੋ ਤੁਸੀਂ। ਇੱਧਰੋਂ ਆਪਾਂ ਪਲੋਈਆਂ ਵਿੱਚ ਆਉਣ ਵਾਸਤੇ ਕੱਪੜਾ ਛੱਡ ਕੇ ਕਮਰ ਦਾ ਨਿਸ਼ਾਨ ਲਾਵਾਂਗੇ। ਇੱਕ ਇੰਚ ਆਪਾਂ ਪਲੋਈਆਂ ਵਾਸਤੇ ਕੱਪੜਾ ਛੱਡਤਾ ਹੈ। ਇੱਕ ਇੰਚ ਤੇ ਆਪਾਂ ਇਹਨਾਂ ਦੀ ਕਮਰ ਦਾ ਨਿਸ਼ਾਨ ਲਾ ਲਿਆ ਸਾਢੇ ਦਸ ਇੰਚ ਤੇ, ਤੇ ਚੌਵੀ ਇੰਚ ਇਹਨਾਂ ਦੀ ਹਿੱਪ ਹੈ, ਇਹ ਆਪਾਂ ਬਾਰਾਂ ਇੰਚ ਤੇ ਨਿਸ਼ਾਨ ਲਾ ਲਿਆ ਇਸ ਤਰ੍ਹਾਂ। ਹੁਣ ਇਹਨਾਂ ਤਿੰਨਾਂ ਨਿਸ਼ਾਨਾਂ ਨੂੰ ਆਪਾਂ ਇਸ ਤਰ੍ਹਾਂ ਮਿਲਾ ਲਵਾਂਗੇ। ਹੁਣ ਆਪਾਂ ਇਹਨਾਂ ਦੇ ਮੋਢੇ ਦੀ ਕਟਿੰਗ ਕਰਾਂਗੇ। ਜੇਕਰ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਸ ਤਰ੍ਹਾਂ ਆਪਾਂ ਇੱਥੇ ਪਲੋਈਆਂ ਦੇ ਕੱਟ ਲਾ ਲਵਾਂਗੇ ਤਾਂ ਕਿ ਆਪਾਂ ਨੂੰ ਸਿਲਾਈ ਵੇਲੇ ਸੌਖਾ ਰਹਿੰਦਾ ਹੈ ਬਾਅਦ ਵਿੱਚ। ਹੁਣ ਆਪਾਂ ਇਸ ਤਰ੍ਹਾਂ ਕੈਂਚੀ ਦੀ ਹੈਲਪ ਨਾਲ ਪਲੋਈਆਂ ਦੇ ਨਿਸ਼ਾਨ ਦੂਸਰੀ ਸਾਈਡ ਕੱਢ ਲਵਾਂਗੇ, ਜਾਂ ਤੁਸੀਂ ਇਸ ਤਰ੍ਹਾਂ ਸੂਈ ਦੀ ਹੈਲਪ ਨਾਲ ਵੀ ਕੱਢ ਸਕਦੇ ਹੋ। ਜੇਕਰ ਤੁਹਾਡੇ ਕੋਲ ਟਰੇਸਿੰਗ ਵੀਲ ਹੈ ਤਾਂ ਤੁਸੀਂ ਉਸ ਦੀ ਹੈਲਪ ਨਾਲ ਵੀ ਪਲੋਈਆਂ ਦੇ ਨਿਸ਼ਾਨ ਸੌਖੇ ਤਰੀਕੇ ਨਾਲ ਲਾ ਸਕਦੇ ਹੋ। ਆਪਾਂ ਇਸ ਤਰ੍ਹਾਂ ਸੂਈ ਦੀ ਹੈਲਪ ਨਾਲ ਪਲੋਈਆਂ ਦੇ ਨਿਸ਼ਾਨ ਦੂਸਰੀ ਸਾਈਡ ਲਾ ਲਵਾਂਗੇ। ਜੇਕਰ ਤੁਹਾਨੂੰ ਹੋਰ ਕਿਸੇ ਵੀ ਤਰ੍ਹਾਂ ਦੀ ਵੀਡੀਓ ਚਾਹੀਦੀ ਹੋਵੇ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸਣਾ, ਆਪਾਂ ਉਸੇ ਟੌਪਿਕ 'ਤੇ ਵੀਡੀਓ ਬਣਾ ਦੇਵਾਂਗੇ।
ਇਸ ਤਰ੍ਹਾਂ ਆਪਣੇ ਪਲੋਈਆਂ ਦੇ ਨਿਸ਼ਾਨ ਦੂਸਰੀ ਸਾਈਡ ਆ ਗਏ ਨੇ। ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਲੈਣੇ ਆ। ਹੁਣ ਆਪਾਂ ਇਹਨਾਂ ਦਾ ਬੈਕ ਵਾਲਾ ਗਲਾ ਕਟਿੰਗ ਕਰਾਂਗੇ। ਇੱਥੋਂ ਆਪਾਂ ਢਾਈ ਇੰਚ ਤੋਂ ਇੱਕ ਸੂਤ ਘੱਟ ਰੱਖਣਾ ਹੈ ਚੌੜਾਈ, ਕਿਉਂਕਿ ਆਪਣਾ ਸੀਨ ਵਿੱਚ ਆ ਕੇ ਤੇ ਢਾਈ ਇੰਚ ਚੌੜਾਈ ਹੋ ਜਾਂਦੀ ਹੈ, ਤੇ ਪੰਜ ਇੰਚ ਆਪਾਂ ਡੀਪ ਰੱਖਣਾ ਹੈ ਗਲਾ ਇਹਨਾਂ ਦਾ। ਇੱਥੋਂ ਆਪਾਂ ਅੱਧੇ ਇੰਚ ਦੀ ਗਲਾਈ ਪਾਵਾਂਗੇ ਇਸ ਤਰ੍ਹਾਂ। ਤੁਸੀਂ ਦੇਖੋ, ਆਪਣਾ ਬੈਕ ਵਾਲਾ ਗਲਾ ਵੀ ਪ੍ਰੋਪਰ ਸ਼ੇਪ ਵਿੱਚ ਆਪਾਂ ਕਟਿੰਗ ਕਰ ਲਿਆ ਹੈ। ਇਸ ਤਰ੍ਹਾਂ ਆਪਾਂ ਬਿਲਕੁਲ ਸੌਖੇ ਤਰੀਕੇ ਨਾਲ ਸਾਢੇ ਬਾਈ ਬਰੈਸਟ ਦੀ ਕਮੀਜ਼ ਦੀ ਕਟਿੰਗ ਕਰ ਲਈ ਹੈ, ਤੁਸੀਂ ਦੇਖ ਸਕਦੇ ਹੋ। ਵੀਡੀਓ ਵੇਖਣ ਲਈ ਧੰਨਵਾਦ ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਮੋਢੇ ਕੱਟਣੇ ਪਲੋਈਆਂ ਤੋਂ। ਐਡੀ ਬਾਂਹ ਰੱਖੀ ਦੀ
ਬਾਂਹ ਦੀ ਕਾਟ ਦੀ ਵੀਡੀਓ ਆਪਾਂ ਅਗਲੀ ਵੀਡੀਓ।